ਮੁੰਡੇ ਨੂੰ ਕੁੜੀ ਪਸੰਦ ਸੀ, ਉਹਦੀ ਮਾਂ ਨੂੰ ਪਸੰਦ ਨਹੀਂ ਸੀ। ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਆ।
ਲੈ ਕੇ ਗਿਆ, ਮੈਂ ਛੱਡ ਕੇ ਵੀ ਜਾਊਂਗਾ ਘਰ।
ਇੱਕ ਕੁੜੀ ਜਿਹਨੇ ਆਪਣੇ ਪਿਆਰ ਤੇ ਹੱਦੋਂ ਵੱਧ ਭਰੋਸਾ ਕੀਤਾ, ਉਸ ਮੁੰਡੇ ਨੇ ਇਹ ਯਕੀਨ ਦਿਵਾਇਆ ਸੀ ਕਿ ਮੈਂ ਤੈਨੂੰ ਖੁਸ਼ ਰੱਖੂੰਗਾ ਅਤੇ ਉਸ ਦੇ ਮਾਪਿਓ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਮੈਂ ਜਿਵੇਂ ਤੁਹਾਡੀ ਧੀ ਨੂੰ ਲੈ ਕੇ ਚੱਲਿਆ ਉਵੇਂ ਹੀ ਰੱਖੂੰਗਾ ਅਤੇ ਇਸ ਦੀ ਹਰ ਗੱਲ ਅਤੇ ਚਾਅ ਪੂਰੇ ਕਰੂੰਗਾ। ਇਹ ਗੱਲ ਸੁਣਦੇ ਹੋਏ ਮਾਪਿਓ ਨੇ ਆਪਣੀ ਧੀ ਨੂੰ ਉਸ ਮੁੰਡੇ ਦੇ ਨਾਲ ਭੇਜ ਦਿੱਤਾ ਜਿਸ ਦਾ ਨਾਮ ਸੁਖਬੀਰ ਸਿੰਘ ਸੀ, ਨਵਾਂ ਸ਼ਹਿਰ ਦਾ ਉਹ ਰਹਿਣ ਵਾਲਾ ਸੀ ਤੇ ਇੱਧਰ ਇਹ ਕੁੜੀ ਹੁਸ਼ਿਆਰਪੁਰ ਦੇ ਨੰਦਗੜ੍ਹ ਦੀ ਰਹਿਣ ਵਾਲੀ ਹੈ। ਦੋਹਾਂ ਨੂੰ ਜਦੋਂ ਪਿਆਰ ਹੋਇਆ ਤਾਂ ਰਿਸ਼ਤਾ ਨੇਪਰੇ ਚਾੜਨ ਦੇ ਲਈ ਕੁੜੀ ਦੇ ਪਰਿਵਾਰਕ ਮੈਂਬਰ ਰਾਜ਼ੀ ਹੋ ਗਏ, ਪਰ ਮੁੰਡੇ ਦਾ ਕਹਿਣਾ ਸੀ ਕਿ ਮੇਰੀ ਮਾਂ ਨਹੀਂ ਮੰਨ ਰਹੀ। ਕੋਰਟ ਮੈਰਿਜ ਉਸ ਦੇ ਵੱਲੋਂ ਕੁੜੀ ਦੇ ਨਾਲ ਕਰਵਾ ਲਈ ਗਈ, ਪਰ ਫਿਰ ਵੀ ਉਹ ਇਸ ਨੂੰ ਆਪਣੇ ਘਰ ਨਹੀਂ ਲੈ ਕੇ ਗਿਆ। ਮੁੰਡੇ ਨੇ ਇਹ ਕਿਹਾ ਕੁੜੀ ਨੂੰ ਕਿ ਜਦੋਂ ਮੇਰੀ ਮਾਂ ਮੰਨ ਜਾਏਗੀ ਫਿਰ ਮੈਂ ਤੈਨੂੰ ਆਪਣੇ ਘਰ ਲੈ ਕੇ ਜਾਵਾਂਗਾ ਅਤੇ ਇਸੇ ਮਹੀਨੇ ਦੇ ਵਿੱਚ 10 ਫਰਵਰੀ ਨੂੰ ਉਹ ਕੁੜੀ ਨੂੰ ਉਸਦੇ ਘਰੋਂ ਕਰੀਬ 11:30 ਵਜੇ ਲੈ ਕੇ ਜਾਂਦਾ ਹੈ। ਪਰ ਇੱਥੋਂ ਲਿਜਾਣ ਤੋਂ ਬਾਅਦ ਉਹ ਕੁੜੀ ਨੂੰ ਘਰ ਨਹੀਂ ਲੈ ਕੇ ਗਿਆ, ਸਗੋਂ ਕਦੇ ਇਹ ਆਖ ਰਿਹਾ ਸੀ ਕਿ ਮੈਂ ਮਾਸੀ ਦੇ ਘਰ ਚੱਲਿਆ, ਕਦੇ ਗੜ੍ਹਸ਼ੰਕਰ ਵਾਲੀ ਬੱਸ ਦੇ ਵਿੱਚ ਬੈਠਾ ਅਤੇ ਫਿਰ ਉਸ ਮਗਰੋਂ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਨਹੀਂ ਹੋ ਪਾਉਂਦੀ ਕੁੜੀ ਦੀ, ਫਿਰ ਉਹ ਮੁੰਡੇ ਨੂੰ ਫੋਨ ਕਰਕੇ ਪੁੱਛਦੇ ਨੇ ਕਿ ਸਾਡੀ ਧੀ ਕਿੱਥੇ ਹੈ ਅਤੇ ਸਾਡੇ ਨਾਲ ਗੱਲ ਕਿਉਂ ਨਹੀਂ ਕਰ ਰਹੀ, ਉਸ ਦਾ ਫੋਨ ਕਿਉਂ ਬੰਦ ਹੈ। ਇਸ ਮਗਰੋਂ ਸੁਖਬੀਰ ਆਖਦਾ ਹੈ ਕਿ ਤੁਹਾਡੀ ਕੁੜੀ ਨੂੰ ਮੈਂ ਬੱਸ ਦੇ ਵਿੱਚ ਬਿਠਾ ਕੇ ਭੇਜ ਦਿੱਤਾ ਹੈ, ਜਿਵੇਂ ਹੀ ਉਹ ਵਾਪਸ ਪਹੁੰਚੇਗੀ ਤੁਸੀਂ ਉਸ ਨੂੰ ਉਤਾਰ ਲਿਓ। ਪਰਿਵਾਰਕ ਮੈਂਬਰ ਕੁਝ ਘੰਟੇ ਇੰਤਜ਼ਾਰ ਕਰਦੇ ਰਹੇ ਕਿ ਬੱਚੀ ਆ ਜਾਵੇਗੀ ਘਰ, ਪਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ। 10 ਤਰੀਕ ਤੋਂ ਗੁੰਮੀ ਇਸ ਕੁੜੀ ਨੂੰ ਲੈ ਕੇ ਕੁੜੀ ਦੀ ਚਾਚੀ ਸਮੇਤ ਉਸ ਦੀ ਮਾਂ ਦੇ ਵੱਲੋਂ ਪਹਿਲਾਂ ਹੀ ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਸੀ ਕਿ ਸੁਖਬੀਰ ਨੇ ਹੀ ਉਹਨਾਂ ਦੀ ਧੀ ਦੇ ਨਾਲ ਕੁਝ ਗਲਤ ਕਰ ਦਿੱਤਾ ਹੈ, ਉਸ ਨੂੰ ਮਾਰ ਦਿੱਤਾ ਆਪਣੇ ਦੋਸਤਾਂ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ, ਤੇ ਅੱਜ ਇਹ ਗੱਲ ਸੱਚ ਵੀ ਹੋਈ ਹੈ। ਬੜੀ ਹੀ ਦੁੱਖ ਦੀ ਗੱਲ ਹੈ ਕਿ ਇੱਕ ਕੁੜੀ ਨੇ ਜਿਸ ਮੁੰਡੇ ਤੇ ਭਰੋਸਾ ਕੀਤਾ ਸੀ ਉਸਨੇ ਤਾਰ-ਤਾਰ ਕਰ ਦਿੱਤਾ ਸਭ ਕੁਝ, ਉਸ ਦੀ ਇੱਜ਼ਤ ਦੇ ਨਾਲ ਵੀ ਖਿਲਵਾੜ ਕੀਤਾ, ਵਿਸ਼ਵਾਸ ਵੀ ਤੋੜ ਦਿੱਤਾ ਅਤੇ ਉਸ ਨੂੰ ਮਾਰ ਵੀ ਮੁਕਾਇਆ। ਹੁਣ ਇਸ ਪਿੱਛੇ ਦਾ ਕਾਰਨ ਕੀ ਸੀ? ਸੁਖਬੀਰ ਦਾ ਵਿਆਹ ਕਿਤੇ ਹੋਰ ਤੈਅ ਹੋ ਚੁੱਕਿਆ ਸੀ, ਉਸਨੇ ਕਿਤੇ ਹੋਰ ਵੀ ਆਪਣੇ ਆਪ ਨੂੰ ਸ਼ਗਨ ਪਵਾ ਲਿਆ ਸੀ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ, ਤੇ ਇੱਧਰ ਆਸ਼ਾ ਦੇ ਨਾਲ ਉਸਦਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਪਿਆਰ ਅਤੇ ਕੁੜੀ ਦੇ ਵੱਲੋਂ ਇਸ ਗੱਲ ਦੀ ਜ਼ਿੱਦ ਕਰਨੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਹੈ, ਕਾਫੀ ਲੰਮਾ ਸਮਾਂ ਸਾਨੂੰ ਹੋ ਗਿਆ ਇਕੱਠਿਆਂ ਨੂੰ, ਪਰ ਹੁਣ ਮੁੰਡਾ ਆਪਣੇ ਆਪ ਨੂੰ ਲੱਗ ਰਿਹਾ ਕਿ ਫਸਿਆ ਮਹਿਸੂਸ ਕਰ ਰਿਹਾ ਹੋਣਾ, ਉਸਦੇ ਘਰ ਦੇ ਵਿਆਹ ਦੇ ਲਈ ਰਾਜ਼ੀ ਨਹੀਂ ਹੋ ਰਹੇ ਸੀ। ਉਹ ਇਹ ਵੀ ਨਹੀਂ ਜਾਣਦੇ ਹੋਣੇ ਕਿ ਉਹਨਾਂ ਦੇ ਮੁੰਡੇ ਨੇ ਕੋਰਟ ਮੈਰਿਜ ਕਰਵਾ ਲਈ ਹੈ, ਰੀਤੀ ਰਿਵਾਜ਼ਾਂ ਦੇ ਨਾਲ ਵੀ ਵਿਆਹ ਕਰਵਾਇਆ। ਇਹ ਵਿਆਹ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਕਿਸ ਤਰ੍ਹਾਂ ਦੇ ਨਾਲ ਉਹ ਕੁੜੀ ਨੂੰ ਵਿਆਹ ਚੁੱਕਿਆ, ਪਰ ਸ਼ਾਇਦ ਉਹ ਆਪਣੇ ਘਰਦਿਆਂ ਨੂੰ ਮਨਾਉਣ ਦੇ ਵਿੱਚ ਨਾਕਾਮਯਾਬ ਰਿਹਾ, ਆਪਣੀ ਮਾਂ ਨੂੰ ਨਹੀਂ ਮਨਾ ਸਕਿਆ, ਜਿਸ ਦੇ ਚਲਦੇ ਹੋਏ ਉਸ ਨੇ ਇਹ ਗਲਤ ਕਦਮ ਚੁੱਕਿਆ ਹੋਣਾ। ਤਾਂ ਖੈਰ, ਇਸ ਦੇ ਪਿੱਛੇ ਦਾ ਕਾਰਨ ਹੋਰ ਵੀ ਕੋਈ ਹੋ ਸਕਦਾ ਹੈ, ਪਰ ਇੱਕ ਤੋਂ ਵਧੇਰੇ ਬੰਦਿਆਂ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ, ਕਿਉਂਕਿ ਇਕੱਲਾ ਬੰਦਾ ਇੱਕ ਕੁੜੀ ਦੀ ਜਾਨ ਇਸ ਤਰ੍ਹਾਂ ਨਹੀਂ ਲੈ ਸਕਦਾ। ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਜਦੋਂ ਮ੍ਰਿਤਕ ਦੇਹ ਦੇਖੀ ਤਾਂ ਇਹੀ ਆਖਿਆ ਕਿ ਇਸ ਦੇ ਪਿੱਛੇ ਪੂਰੀ ਦੀ ਪੂਰੀ ਸਾਜ਼ਿਸ਼ ਜਿਹੜੀ ਰਚੀ ਗਈ ਸੀ, ਕਈ ਹੋਰ ਜਾਣੇ ਵੀ ਹੋ ਸਕਦੇ ਨੇ, ਜਿਸ ਦੇ ਵਿੱਚ ਉਹ ਮੁੰਡੇ ਸਮੇਤ ਉਸ ਦੀ ਮਾਸੀ ਅਤੇ ਮਾਂ ਦਾ ਨਾਮ ਲੈ ਰਹੇ ਨੇ। ਚੰਗੀ ਭਲੀ ਕੁੜੀ ਜਿਹਨੂੰ ਮੁੰਡਾ ਇੰਨਾ ਪਿਆਰ ਕਰਦਾ ਸੀ, ਪਸੰਦ ਕਰਦਾ ਸੀ, ਮਰਜ਼ੀ ਦੇ ਨਾਲ ਵਿਆਹ ਵੀ ਕਰਵਾ ਲਿਆ, ਜਦੋਂ ਉਸ ਨੂੰ ਮਾਂ ਦੇ ਨਾਲ ਮਿਲਵਾਇਆ ਜਾਂਦਾ ਹੈ, ਮੁੰਡੇ ਦੀ ਮਾਂ ਇਹ ਆਖਦੀ ਹੈ ਕਿ ਮੈਨੂੰ ਇਹ ਕੁੜੀ ਪਸੰਦ ਹੀ ਨਹੀਂ। ਜਦੋਂ ਪਸੰਦ ਹੀ ਨਹੀਂ ਸੀ ਜਾਂ ਫਿਰ ਮੁੰਡਾ ਇੰਨੀ ਮਨਮਰਜ਼ੀ ਨਹੀਂ ਕਰ ਸਕਦਾ ਸੀ, ਤਾਂ ਉਸਨੇ ਕਿਸੇ ਕੁੜੀ ਦੀ ਜ਼ਿੰਦਗੀ ਖਰਾਬ ਹੀ ਕਿਉਂ ਕੀਤੀ? ਕਿਉਂ ਉਸਨੇ ਕੋਰਟ ਮੈਰਿਜ ਕਰਵਾਈ? ਕਿਉਂ ਉਸਨੇ ਲਾਵਾਂ ਫੇਰੇ ਲਏ? ਇਹੋ ਜਿਹੇ ਕਈ ਹੋਰ ਸਵਾਲ ਅਤੇ ਸਭ ਤੋਂ ਵੱਡੀ ਗੱਲ, ਜੇਕਰ ਉਸਨੇ ਕੁੜੀ ਨੂੰ ਇੰਨਾ ਪਿਆਰ ਕੀਤਾ ਸੀ ਤਾਂ ਆਪਣੇ ਹੱਥਾਂ ਦੇ ਨਾਲ ਕਿਵੇਂ ਮਾਰ ਦਿੱਤਾ? ਇਹ ਸਾਰੇ ਇਲਜ਼ਾਮ ਕੁੜੀ ਵਾਲਿਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਜਾਂਚ ਪੜਤਾਲ ਦੇ ਵਿੱਚ ਸਭ ਕੁਝ ਸਾਫ਼ ਹੋ ਜਾਣਾ ਹੈ। ਕੁਝ ਦਿਨ ਪਹਿਲਾਂ ਹੀ ਖਬਰ ਆਈ ਸੀ ਇਹ ਕਿ ਕੁੜੀ ਘਰ ਤੋਂ ਲਾਪਤਾ ਹੈ ਤੇ ਉਸ ਨੂੰ ਲੈ ਕੇ ਜਾਣ ਵਾਲਾ ਉਸ ਦਾ ਹੀ ਪਤੀ ਹੈ, ਜਿਸ ਦੇ ਵੱਲੋਂ 3 ਕੁ ਮਹੀਨੇ ਪਹਿਲਾਂ ਹੀ ਇਹ ਵਿਆਹ ਕਰਵਾਇਆ ਗਿਆ ਸੀ। 6 ਮਾਰਚ ਨੂੰ ਉਸ ਦਾ ਕਿਸੇ ਹੋਰ ਕੁੜੀ ਦੇ ਨਾਲ ਵੀ ਹੁਣ ਵਿਆਹ ਰੱਖਿਆ ਹੋਇਆ ਸੀ। ਇਸ ਤੋਂ ਪਹਿਲਾਂ ਇਹ ਸਾਰਾ ਕਾਂਡ ਸਾਹਮਣੇ ਆ ਗਿਆ ਕਿ ਕਿੰਜ ਉਸਨੇ ਕੁੜੀ ਨੂੰ ਘਰ ਤੋਂ ਲਿਜਾ ਕੇ ਖਤਮ ਕੀਤਾ। ਇਹਨਾਂ ਇਲਜ਼ਾਮਾਂ ਦੇ ਚਲਦੇ ਹੋਏ ਪਰਿਵਾਰਕ ਮੈਂਬਰ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਇਸ ਮੁੰਡੇ ਬਾਬਤ ਦੱਸ ਰਹੇ ਨੇ, ਜਾਣਦੇ ਹਾਂ।
ਮਾਮਲਾ ਕੀ ਨੇ ਜੇ ਤੁਸੀਂ ਅੱਜ ਇੱਥੇ ਆਏ ਹੋ?
ਮੈਂ ਦਰਸ਼ਨਾ ਰਾਣੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਇਹ ਘਰ ਗਿਆ ਸੀ ਮੁੰਡਾ ਸੁੱਖ।
ਅੱਛਾ।
ਹਾਂਜੀ, ਕਹਿੰਦਾ ਵਿਆਹ ਕਰਾਇਆ ਸੀ। ਹਾਂਜੀ, ਕਹਿੰਦਾ ਜੀ ਮੈਂ ਲੈ ਕੇ ਗਿਆ, ਮੈਂ ਛੱਡ ਕੇ ਵੀ ਜਾਊਂਗਾ ਘਰ। ਹਾਂਜੀ, ਮਾਂ ਕਹਿੰਦੀ ਮੇਰੇ ਪਸੰਦ ਨਹੀਂ ਹੈ। ਹਾਂਜੀ, ਬਸ ਮੇਰੇ ਤੇ ਗੱਲ ਨਹੀਂ ਹੁੰਦੀ ਬਾਕੀ।
ਵਿਆਹ ਕਦੋਂ ਹੋਇਆ ਸੀ ਜੀ?
ਮੈਂ ਦੱਸਦੀ ਤੁਹਾਨੂੰ, ਮੈਂ ਦੱਸ
ਤੁਸੀਂ ਕੌਣ? ਤੁਸੀਂ ਬਹਿਨ ਹੋ?
ਹਾਂਜੀ।
ਸਰ, ਵਿਆਹ ਕਰਵਾਇਆ।
ਆਪਣਾ ਨਾਮ ਕੀ ਹੈ?
ਮੇਰਾ ਨਾਮ ਕਾਂਤਾ ਦੇਵੀ, ਮੈਂ ਕੁੜੀ ਦੀ ਛੋਟੀ ਭੈਣ ਆ।
ਕੀ ਨਾਮ ਹੈ ਸਿਸਟਰ ਦੇ?
ਮੇਰੀ ਸਿਸਟਰ ਦਾ ਨਾਮ ਆਸ਼ਾ ਰਾਣੀ ਆ। ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ, 6 ਨਵੰਬਰ ਨੂੰ 2024। ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ, ਉਹਨੇ ਮੇਰੀ ਸਿਸਟਰ ਨਾਲ ਕੋਰਟ ਮੈਰਿਜ 7 ਤਰੀਕ ਨੂੰ ਕਰਾ ਲਈ। ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ। 4 ਮਹੀਨੇ ਕੋਰਟ ਮੈਰਿਜ ਨੂੰ ਹੋ ਗਏ। ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ, ਤੂੰ ਸਾਡੇ ਘਰ ਨਾ ਆਈ, ਮੈਂ ਆਪਣੀ ਮੰਮੀ ਨੂੰ ਮਨਾਉਂਗਾ। ਠੀਕ ਆ ਜੀ, 10 ਤਰੀਕ ਨੂੰ ਮੁੰਡਾ ਘਰ ਆਇਆ। 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ, ਆ ਡੈਡੀ ਆ, ਆ ਭਾਬੀ ਆ, ਆ ਭਾਜੀ ਆ, ਇਹਨਾਂ ਨਾਲ ਗੱਲਬਾਤ ਹੋਈ।
ਠੀਕ ਆ।
ਮੁੰਡਾ ਘਰੋਂ ਇਹਨਾਂ ਨੂੰ ਭਰੋਸਾ ਦਵਾ ਕੇ ਲੈ ਕੇ ਗਿਆ, ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਦਾਂ ਲੈ ਕੇ ਚੱਲਾ ਉੱਦਾਂ ਛੱਡ ਕੇ ਜਾਊਂਗਾ, ਮੈਂ ਕੁੜੀ ਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ ਤੇ ਤੁਸੀਂ ਮੇਰੇ ਨਾਲ ਇਹਨੂੰ ਤੋਰ ਦਿਓ।
ਕਦੋਂ ਲੈ ਕੇ ਆਏ ਸੀ?
ਮੁੰਡਾ ਲੈ ਕੇ ਗਿਆ 10 ਤਰੀਕ ਨੂੰ, 10 ਫਰਵਰੀ, 10 ਫਰਵਰੀ 2025 ਨੂੰ ਲੈ ਕੇ ਗਿਆ ਮੁੰਡਾ। 11:30 ਮੁੰਡਾ ਘਰੋਂ ਚਲੇ ਗਿਆ।
ਕਿੱਥੋਂ ਲੈ ਕੇ ਗਿਆ?
ਮੁੰਡਾ ਆਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰੋਂ। ਪੇਰੈਂਟਸ ਨਾਲ ਗੱਲ ਕਰਕੇ, ਆ ਭਾਬੀ ਆ ਕੁੜੀ ਦੀ, ਭਾਜੀ ਆ, ਆ ਡੈਡੀ ਆ।
ਫਿਰ ਕੀ ਹੋਇਆ?
ਫਿਰ ਕੁਛ ਨਹੀਂ, ਉਹ ਲੈ ਕੇ ਚਲੇ ਗਿਆ। ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ, ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ।
ਕੁੜੀ ਦਾ ਫੋਨ ਬੰਦ ਆਉਣ ਲੱਗ ਗਿਆ। 3:30 4 ਵਜੇ ਮੈਂ ਕੁੜੀ ਨੂੰ ਫੋਨ ਕੀਤਾ, ਕੁੜੀ ਦਾ ਫਿਰ ਨਹੀਂ ਫੋਨ ਲੱਗਾ। ਮੈਂ ਮੁੰਡੇ ਨੂੰ ਕੀਤਾ, ਮੈਂ ਕਿਹਾ ਹਾਂਜੀ ਭਾਜੀ ਕਿੱਥੇ? ਅਸੀਂ ਜੀ ਮਾਸੀ ਦੇ ਜਾ ਰਹੇ ਹਾਂ ਰਾਹੋਂ ਗੜ੍ਹਸ਼ੰਕਰ, ਮੈਂ ਉੱਥੇ ਜਾ ਕੇ ਗੱਲ ਕਰਾਂਗਾ। ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? ਮੈਂ ਤੁਹਾਡੀ ਗੱਲ ਕਰਾਉਂਦਾ, ਕਹਿੰਦਾ ਵੇਟ ਕਰੋ, ਮੇਰੇ ਨਾਲ ਹੀ ਨੇ। ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ, ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ, ਬਿਲਕੁਲ ਸੁਨਸਾਨ ਜਗ੍ਹਾ ਸੀ। ਫਿਰ ਮੈਂ ਉਹਨੂੰ ਕਾਲ ਕੀਤੀ 6-7 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? 5:30 ਸੌਰੀ। ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੇ ਕੁੜੀ ਤੁਹਾਡੀ ਗੜ੍ਹਸ਼ੰਕਰ ਤੋਂ ਬਿਠਾਈ ਹੋਈ ਆ ਮੈਂ, ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ। ਫਿਰ 6 ਤੱਕ ਭਾਜੀ ਹੁਣਾਂ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਭਾਜੀ ਸਿਸਟਰ ਨੂੰ ਲੈ ਆਇਓ, ਮੁੰਡਾ ਕਹਿੰਦਾ ਮੈਂ ਬੱਸੇ ਬਿਠਾਤੀ, ਮੇਰੀ ਗੱਲ ਹੋ ਗਈ ਮਾਸੀ ਨਾਲ, ਤੇ ਅਸੀਂ ਸਵੇਰ ਨੂੰ ਕਹਿੰਦਾ ਆਪਣੀ ਮੰਮੀ ਨਾਲ ਗੱਲ ਕਰਾਂਗੇ, ਮੈਂ ਆਪਣੇ ਘਰ ਨਹੀਂ ਜਾਣਾ, ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ। ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਲੈ ਆਇਓ। ਫਿਰ ਮੇਰੇ ਡੈਡੀ ਗਏ, 6:30 ਵਜੇ ਗਏ ਸੀ, 6:30 ਵਜੇ ਗਏ ਤਾਂ 8:30 ਜਾਂ 9 ਵਜੇ ਘਰ ਆਏ। ਬੱਸਾਂ ਸਾਰੀਆਂ ਲੰਘ ਗਈਆਂ, ਕੁੜੀ ਸਾਡੀ ਨਹੀਂ ਉਤਰੀ। ਮੈਂ ਫੋਨ ਤੇ ਫੋਨ ਲਾਇਆ, ਮੈਂ ਕਿਹਾ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ, ਫਿਰ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ। ਉਹ ਕਹਿ ਰਿਹਾ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ, ਕਹਿੰਦਾ ਮੈਨੂੰ ਸਹੇਲੀ ਦੇ ਕਹਿੰਦੀ ਸੀ। ਮੈਂ ਕਿਹਾ ਮੈਂ ਸਹੇਲੀਆਂ, ਮੈਂ ਕਿਹਾ ਜੇ ਸਹੇਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ, ਮੇਰੀ ਭੈਣ ਆ ਉਹ, ਕਿਉਂਕਿ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਆ, ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਰੀ ਸਿਸਟਰ ਦੀ। ਮੈਂ ਕਿਹਾ ਮੇਰਾ ਭਰਾ ਬਣ ਕੇ, ਮੈਂ ਕਿਹਾ ਦੱਸ ਦੇ ਮੈਨੂੰ ਟੈਨਸ਼ਨ ਹੋ ਰਹੀ ਆ ਭਾਜੀ, ਫਿਰ ਕਿੱਥੇ ਆ? ਉਹ ਕਹਿੰਦਾ ਜੀ ਮੇਰੇ ਨਾਲ ਵੀ ਆ, ਮੇਰੇ ਨਾਲ ਨਹੀਂ ਵੀ ਆ, ਸੇਫ ਆ ਕੁੜੀ। ਮੈਂ ਕਿਹਾ ਜੇ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ, ਤੇ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਆ? ਕਹਿੰਦਾ ਨਹੀਂ ਆਪਣੀ ਸਹੇਲੀ ਤੇ ਹੋ ਸਕਦੀ ਆ, ਤੇ ਮੇਰੇ ਨਾਲ ਆ, ਸੇਫ ਵੀ ਆ ਨਹੀਂ ਵੀ ਆ। ਮੈਂ ਕਿਹਾ ਕਹਿਣ ਦਾ ਮਤਲਬ ਕੀ ਆ? ਕਹਿੰਦਾ ਮੇਰੇ ਸੱਟ ਲੱਗ ਗਈ ਪੈਰ ਤੇ, ਮੈਂ ਡਾਕਟਰ ਕੋਲ ਆ, ਹਨੇਰੇ ਵਿੱਚ ਆ, ਮੈਂ ਤੇਰੀ ਜਾ ਕੇ ਗੱਲ ਕਰਾਉਣਾ ਆ। ਮੈਨੂੰ 9 ਵੱਜ ਗਏ ਸਰ ਉਹਨੂੰ ਫੋਨ ਕਰਦੀ ਨੂੰ, ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ, ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ। ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਹੁਣਾਂ ਨੂੰ ਘਰ ਕਹਿਤਾ, ਮੈਂ ਕਿਹਾ ਤੁਸੀਂ ਜਾਓ ਫਿਰ ਕੋਈ ਗੱਲ ਨਹੀਂ ਠੀਕ ਆ, ਮੈਂ ਕਿਹਾ ਟੈਨਸ਼ਨ 'ਚ ਹੋਣਗੇ ਹਨਾ, ਤੇ ਮੈਂ ਕਿਹਾ ਟੈਨਸ਼ਨ 'ਚ ਹੋਣਗੇ ਵੀ ਤੁਸੀਂ ਜਾਓ ਘਰੇ, ਮੈਂ ਕਿਹਾ ਕੁੜੀ ਆਪਣੀ ਸਹੇਲੀ ਦੇ ਚਲ ਗਈ ਆ। ਮੈਂ ਇਹਨਾਂ ਨੂੰ ਝੂਠ ਕਿਹਾ। ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਏਦਾਂ ਹੀ ਕਿਹਾ, ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਵੇ। ਫਿਰ ਮੈਂ ਕਹਿੰਦਾ ਕੋਈ ਨਹੀਂ ਮੈਂ ਦੇਖ ਕੇ ਆਉਣਾ।
ਮੈਂ ਜਦੋਂ ਕੁੜੀ ਕੇ ਵੀ ਤੁਹਾਡੇ ਗੱਲਬਾਤ ਨਹੀਂ ਹੋਈ ਕਿਸੇ?
ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ ਤੁਹਾਡੀ ਕੁੜੀ ਦੇ ਨਾਲ ਇਸ ਤਰ੍ਹਾਂ ਘਟਨਾ ਹੋਈ? ਤੁਹਾਨੂੰ ਪਤਾ ਕਿਵੇਂ ਲੱਗਿਆ?
ਸਰ ਮੈਂ ਪ੍ਰੈਸ ਰਿਪੋਰਟਰ ਨੂੰ ਫੋਨ ਕੀਤਾ ਸੀਗਾ, ਤੁਹਾਨੂੰ ਕੀਤਾ ਸੀ ਕੱਲ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਮੀਡੀਆ ਵਾਲੇ ਦਾ, ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ। ਫੇਰ ਨਹੀਂ, ਮੈਨੂੰ ਮੀਡੀਆ ਵਾਲੇ ਦਾ ਫੋਨ ਆਇਆ ਸੀ, ਕਹਿੰਦਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ। ਫਿਰ ਮੈਂ ਭਾਜੀ ਹੁਣਾਂ ਨੂੰ ਫੋਨ ਕੀਤਾ, ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟਕਾ ਤੇ, ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ। ਫਿਰ ਇਹਨਾਂ ਨਾਲ ਹਾਂ ਕਿ ਫਿਰ ਸਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਇਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ, ਕੀ ਕਾਰਨ ਸੀ ਮਾਰਨ ਦਾ?
ਸਰ ਮੁੰਡੇ ਨੂੰ ਕੁੜੀ ਪਸੰਦ ਸੀ, ਉਹਦੀ ਮਾਂ ਨੂੰ ਪਸੰਦ ਨਹੀਂ ਸੀ, ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਆ। ਇਹਦੇ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ, 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ, 11 ਤਰੀਕ ਦੀ ਜਦੋਂ ਸਾਡੇ ਘਰ ਕੁੜੀ ਨਹੀਂ ਆਈ। ਮੈਂ ਇਹਨਾਂ ਦੇ ਮਾਂ ਮੇਰੇ ਇਹ ਮੁੰਡਾ ਫਰਾਰ ਹੋ ਗਿਆ 11 ਤਰੀਕ ਨੂੰ, ਆਪਣੇ ਘਰ ਨਹੀਂ ਵੜਿਆ, ਆਪਣੇ ਨਾਨਕਿਆਂ ਦੇ ਸੀ। ਉਹਦੀ ਮਾਂ ਵੀ ਉਸ ਦਿਨ ਹੀ ਫਰਾਰ ਹੋ ਗਈ।
ਮੁੰਡਾ ਕਿਹੜੇ ਪਿੰਡ ਦਾ ਹੈ?
ਮੁੰਡਾ ਸਰ ਭੰਗਲ ਕਲਾਂ ਦਾ ਆ।
ਬੜੀਆਂ ਭੰਗਲਾ।
ਨਾਮ ਕੀ?
ਨਾਮ ਸੁਖਵੀਰਪਾਲ।
ਸੁਖਦੀਪਾਲ?
ਸੁਖਵੀਰ ਵੀਰਪਾਲ।
ਸੁਖਵੀਰ ਵੀਰਪਾਲ।
ਸੁਖਵੀਰਪਾਲ।
ਤੇ ਤੁਸੀਂ ਹੁਣ ਕੀ ਮਤਲਬ?
ਸਰ, ਮੈਂ ਮੰਗ ਚਾਹੁੰਦੀ ਆ, ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ, ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ। ਠੀਕ ਆ ਜੀ, ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਹੈ, ਕਿੰਨਾ ਕੁ ਰੋਈ ਹੋਣੀ ਹੈ, ਕਿੰਨਾ ਕੁ ਗਿੜਗੜਾਈ ਹੋਣੀ ਉਹਦੇ ਮੋਹਰੇ। ਮੈਂ ਚਾਹੁੰਦੀ ਆ ਫਿਰ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ, ਮੁੰਡੇ ਦੀ, ਦੋਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ। ਅਸੀਂ ਏਦਾਂ ਏਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ।
ਨਹੀਂ, ਤੁਸੀਂ ਬੋਡੀ ਦੇਖੇ ਲੜਕੀ ਦਾ?
ਬੋਡੀ ਅਸੀਂ ਦੇਖ ਲਈ ਆ, ਕੁੜੀ ਦੇ ਗਲ ਤੇ ਨਿਸ਼ਾਨ ਆ, ਕੁੜੀ ਦਾ ਗਲਾ ਘੁੱਟਿਆ।
ਕਹੀਂ ਕੁੱਟਮਾਰ ਲੱਗਦਾ ਕਿ ਇੰਜਰਡ?
ਇੱਕ ਮੁੰਡੇ ਦਾ ਹੱਥ ਨਹੀਂ ਆ, ਇਹ ਤਿੰਨ ਚਾਰ ਜਣੇ ਦਾ ਹੱਥ ਆ ਵਿੱਚ। ਜਿੰਨੇ ਵੀ ਮੁੰਡੇ ਨਾਲ ਆ, ਉਹ ਸਾਨੂੰ ਨਾਲ ਚਾਹੀਦੇ ਆ। ਤੇ ਉਹ ਮੁੰਡੇ ਦੀ ਲਾਸ਼, ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਾਡਾ ਇਨਸਾਫ ਨਹੀਂ ਮਿਲਦਾ, ਜਾਂ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਜਿੱਦਾਂ ਦੀ ਗਈ ਸੀ ਘਰੋਂ।
किसे सर, किसे किसते है, किसे शक जाएगा?
ਸਰ, ਸਾਨੂੰ ਤਾਂ ਇਹੀ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਆ।
ਸ਼ੱਕ ਕਿਹਤੇ?
ਹਾਂਜੀ?
ਸ਼ੱਕ ਕਿਹਦੇ ਤੇ ਹੈ?
ਸ਼ੱਕ ਸਾਨੂੰ ਮਾਂ ਤੇ ਵੀ ਆ, ਮਾਮਿਆਂ ਤੇ ਵੀ ਆ, ਸਾਰਿਆਂ ਤੇ, ਰਿਸ਼ਤੇਦਾਰਾਂ ਤੇ, ਮਾਸੀ ਤੇ ਵੀ, ਭੈਣ ਤੇ ਵੀ ਆ।
हम पुलिस आई होगी तो?
ਪੁਲਿਸ ਆਊਗੀ, ਦੇਖੋ ਕੀ ਕਾਰਵਾਈ ਕਰਦੀ ਹੈ, ਅੱਗੇ ਤੁਹਾਡੇ ਨਾਲ ਹੀ ਆ।
कंप्लेन करते हैं पुलिस में?
ਕੰਪਲੇਨ ਸਰ, ਅਸੀਂ SHO ਨੇ ਵੀ ਕੀਤੀ, ਸਾਡੀ ਕਾਰਵਾਈ ਨਹੀਂ ਕੀਤੀ। ਅਸੀਂ SSP ਦੇ ਗਏ, ਸਾਡੀ ਉੱਥੇ ਵੀ ਨਹੀਂ ਸੁਣਵਾਈ ਹੋਈ।
कितने? होशियारपुर।
ਹੁਸ਼ਿਆਰਪੁਰ ਥਾਣਾ ਸਦਰ।
अच्छा अच्छा जी।
ਹਾਂਜੀ, ਅਸੀਂ ਮੰਗ ਚਾਹੁੰਦੇ ਆ ਫਿਰ ਸਾਨੂੰ ਇਨਸਾਫ ਚਾਹੀਦਾ।
ਹੁਣ
ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ, ਸਾਨੂੰ ਵਾਪਸ ਚਾਹੀਦੀ। ਜੇ ਸਾਨੂੰ ਕੁੜੀ ਨਹੀਂ ਦੇ ਸਕਦਾ, ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ। ਵਿੱਚੇ ਹੀ ਉਹਦੀ ਮੰਮੀ ਦਾ ਹੱਥ ਆ, ਕਹਿੰਦੇ ਜੀ ਮੈਨੂੰ ਕੁੜੀ ਪਸੰਦ ਨਹੀਂ। ਉਨਾ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ। ਠੀਕ ਆ ਜੀ, thank you.
Ji sir, ਇਹ ਤਾਂ ਜਿਹੜੀ ਮੋਰਚਰੀ में बॉडी मिली है, ये पूरा मामला सर जी।
ਪੰਡੋਰੇ ਮਹੱਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਇੱਕ ਆਸ਼ਾ ਰਾਣੀ, ਜਿਹੜਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ ਹੈ, ਉਹਦੀ ਬੋਡੀ ਪਈ ਹੈ, 6 ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋਈ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਉਹਦੇ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਮ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੋਇਜ਼ਨ ਲੈ ਲਈ ਹੈ ਔਰ ਉਹ ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੋਈ ਉਹ ਅਮਲ 'ਚ ਲਿਆਂਦੀ।
पता लगा कि दोनों पति पत्नी से शादी कर लिया ਸੀ दोनों, कोई इतना का सामने मामला है?
ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ।
ਇਹਦੀ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ, ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ ਹੁਣ?
ਜੋ ਇਹ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ।
ਉਹ ਲੜਕਾ ਦਾ ਹਾਲਾਤ ਕਿੱਦਾਂ, ਜੇ ਲੜਕੇ ਨੂੰ ਜ਼ਹਿਰ ਖਾਈ ਹੈ ਤੁਹਾਡੇ ਕੋਲ?
ਲੜਕਾ ਹਲੇ ਸਿਵਲ ਹਸਪਤਾਲ ਤੇ ਜੇਰੇ ਇਲਾਜ ਹੈ। ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਕਿ ਕਿਸ ਕੰਡੀਸ਼ਨ 'ਚ ਹੈਗਾ।
ਉਹ ਜਿਹੜਾ ਬਿਆਨ ਦੇਣਗੇ, ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ ਫਿਰ ਫਰਦਰ।
ਜਿਹੜਾ ਜੋ ਹੋਏਗਾ।
ਔਰ ਕਿਹੜੇ ਪਿੰਡ ਦੇ ਹੋ, ਕੀ ਮਸਲਾ ਕੀ ਹੈ?
ਸਤਪਾਲ ਸਰਪੰਚ ਹੈ ਜੀ ਮੇਰਾ ਨਾਮ, ਪਿੰਡ ਮੇਰਾ ਆਨੰਦਗੜ੍ਹ, ਜ਼ਿਲ੍ਹਾ ਹੁਸ਼ਿਆਰਪੁਰ ਜੀ। ਠੀਕ ਹੈ ਜੀ।
ਇਹ ਮਾਮਲਾ ਕੀ ਹੈ?
ਇਹ ਮਾਮਲਾ 10 ਤਰੀਕ ਦਾ ਹੋਇਆ ਹੈ ਜੀ। ਇਹ 11, 11:30 ਵਜੇ ਕੁੜੀ ਨੂੰ ਘਰੋਂ ਲੈ ਕੇ ਆਇਆ ਮੁੰਡਾ ਜੀ। ਇਹਦੀਆਂ ਵੀਡੀਓ ਕਾਲਾਂ ਉੱਥੇ ਪਈਆਂ, ਸਾਰਾ ਕੁਝ ਪਿਆ ਆ ਜੋ ਵੀ ਹੈ। ਤੇ ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਇਹਦਾ ਫੋਨ ਨਹੀਂ ਲੱਗਾ ਕੁੜੀ ਦਾ। ਇਹਨੇ ਸਾਨੂੰ ਪੁੱਛ ਗਿੱਛ ਕੀਤੀ, ਅਸੀਂ ਫਿਰ ਇੱਥੇ ਸਦਰ ਥਾਣੇ ਐਪਲੀਕੇਸ਼ਨ ਪਾਈ। ਉਸ ਤੋਂ ਬਾਅਦ ਫਿਰ ਇੱਥੇ ਵੀ ਕੱਲ ਆਏ ਸੀ ਇਹਨਾਂ ਦੇ ਪਿੰਡ ਜੀ ਭੰਗਲ ਕਲਾਂ। ਇਹਨੇ ਵੀ ਕੁਛ ਨਾ ਹੱਥ ਪੱਲਾ ਫੜਾਇਆ। ਮੈਂ ਜਿਹੜਾ ਫਾਦਰ ਸਾਹਿਬ ਉਹ ਥੋੜਾ ਉੱਚਾ ਨੀਵਾਂ ਬੋਲਦਾ ਸੀਗਾ ਮੁੰਡੇ ਦਾ।
ਮੁੰਡੇ ਦੇ।
ਮੁੰਡੇ ਦਾ ਫਾਦਰ ਜੀ, ਹਾਂਜੀ। ਬਾਕੀ ਫਿਰ ਸਵੇਰੇ ਆ ਸਾਨੂੰ ਇਦਾਂ ਪਤਾ ਲੱਗਾ ਤੇ ਇੱਥੇ ਆ ਗਏ ਸੀ।
ਜਬ ਜੀ ਘਰ ਪਹੁੰਚੇ ਪੰਗਲ ਕਲਾ, ਘਰ ਮੇਂ ਕੌਣ ਕੌਣ ਸੀਗਾ? ਮਾਤਾ ਸੀਗਾ, ਉਹਨਾਂ ਦੇ ਪਰਿਵਾਰ ਸੀਗਾ?
ਨਹੀਂ, ਕੋਈ ਨਹੀਂ ਸੀਗਾ ਜੀ, ਸਰਪੰਚ ਦੇ ਘਰ ਗਏ ਸੀ ਅਸੀਂ।
ਸਰਪੰਚ ਦੇ ਘਰ।
ਜੀ, ਉੱਥੇ ਆਏ ਸਾਰੇ।
ਤੇ ਫਿਰ ਬਾਪੂ ਮਿਲਿਆ ਮੁੰਡੇ ਦਾ?
ਕੋਈ ਗੱਲ ਮਿਲਿਆ ਜੀ, ਬਾਪੂ ਮਿਲਿਆ ਸਾਨੂੰ।
ਹੁਣ
ਕੁੜੀ ਦੀ ਉਮਰ ਕਿੰਨੀ ਕੁ ਹੈ?
ਕੁੜੀ 27 ਸਾਲ ਦੀ ਜੀ।
ਇਹ ਫਿਰ ਕਿਵੇਂ ਪਤਾ ਲੱਗਿਆ, ਬੋਡੀ ਬਾਰੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਬੋਡੀ ਬਾਰੇ ਇਦਾਂ ਪਤਾ ਲੱਗਾ ਜੀ, ਇੱਥੇ ਜਿਹੜੇ ਬੰਦੇ ਆ ਮੋਚੜੀ ਵਾਲੇ, ਉਹ ਕਿਤੇ ਉੱਥੇ ਪਿੰਡ ਗਏ, ਉਹ ਕਹਿਣ ਵੀ ਉੱਥੇ ਡੈੱਡ ਬੋਡੀ ਪਈ ਹੈ ਇੱਕ।
ਹਾਂਜੀ।
ਉਹਨਾਂ ਦੀ ਮਾਸੀ ਦਾ ਮੁੰਡਾ ਜਿਹੜਾ ਕੁੜੀ ਦੀ ਮਾਸੀ ਦਾ ਮੁੰਡਾ, ਉਹ ਆ ਕੇ ਤੇ ਦੇਖ ਕੇ ਗਿਆ ਤੇ ਉਹਨੇ ਪਛਾਣਿਆ ਤੇ ਫਿਰ ਜਾ ਕੇ ਸਾਨੂੰ ਇਨਫੋਰਮੇਸ਼ਨ ਹੋਈ।
ਫਿਰ ਤੁਸੀਂ ਆਏ, ਤੁਸੀਂ ਚਾਹੁੰਦੇ ਕਿ ਕਾਰਵਾਈ ਕੀ ਚਾਹੁੰਦੇ ਤੁਸੀਂ?
ਫਿਰ ਅਸੀਂ ਆਏ। ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਵੀ ਹੈਗਾ ਜੀ। ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਕੋਈ ਪੁਲਿਸ ਵਾਲੇ ਕੰਪਲੇਂਟ, ਨਵਾਂ ਸ਼ਹਿਰ ਪੁਲਿਸ ਨੇ ਕੰਪਲੇਂਟ ਕੀਤਾ ਤੁਸੀਂ?
ਕਰਨਾ ਪੈਣਾ ਹਾਲੇ ਜੀ, ਰਾਹੋਂ 'ਚ ਮਸਲਾ ਇਹ।
ਅੱਛਾ, ਰਾਹੁਲ।
ਰਾਹੋਂ ਦੇ ਉਧਰ ਲੈ ਗਿਆ ਸੀ ਉਹ ਕਿਤੇ, ਕਿਹੜਾ ਪਿੰਡ ਦੱਸਦੇ ਉੱਥੇ ਦਾ ਬਕੂਗਾ ਉਹ ਰਾਹੋਂ ਦਾ SHO ਕਰੂਗਾ ਜੋ ਵੀ ਮਸਲਾ ਕਰੂਗਾ, ਡਿਪਟੀ ਸਾਹਿਬ ਨਾਲ ਜਾ ਕੇ
ਅੱਛਾ, ਉਧਰ।
ਅੱਛਾ, ਡੈਥ ਬੋਡੀ ਉਧਰੋਂ ਮਿਲੀ ਹੈ, ਡੈਡ ਬੋਡੀ?
ਸਲਾਹ ਕਰਦੇ ਸੀ ਹੁਣ। ਹਾਂ, ਡੈੱਡ ਬੋਡੀ ਪਤਾ ਨਹੀਂ ਕਿੱਥੋਂ ਉੱਥੋਂ, ਡੈੱਡ ਬੋਡੀ ਸਾਨੂੰ ਤਾਂ ਇੱਥੋਂ ਮਿਲੀ ਹੈ ਨਾ ਜੀ। ਉਹ ਉਦਣੇ 3:30 ਵਜੇ ਰੱਖ ਗਿਆ ਸੀ ਡੈੱਡ ਬੋਡੀ, 4 ਵਜੇ ਇੱਥੇ।
10 ਤਰੀਕ ਨੂੰ ਹੀ?
10 ਤਰੀਕ ਨੂੰ ਕੁੜੀ ਮਾਰਤੀ ਜਾਂਦੀ।
ਅੱਛਾ, ਉਹ ਬੋਡੀ ਵੀ ਆਪ ਰੱਖ ਕੇ ਗਏ ਇੱਥੇ ਆ ਕੇ?
ਆਪ ਰੱਖ ਕੇ ਗਿਆ ਸਾਰਾ ਕੁਛ ਹੀ। ਉਹਨਾਂ ਦੇ ਫੋਟੋਆਂ ਆਈਆਂ ਤਿੰਨਾਂ ਚੋਂ ਬੰਦਿਆਂ ਦੀਆਂ, ਐਡਰੈਸ ਗਲਤ ਲਿਖਾਏ ਆ।
ਕਾਗਜ਼ ਦੇ
ਉਹ ਕੈਮਰੇ ਚੋਂ ਕੱਢੀਆਂ ਹੁਣ ਫੋਟੋਆਂ, ਤਾਂ ਜਾ ਕੇ ਪਤਾ ਲੱਗਾ ਵੀ ਉਹ ਬੰਦਾ ਮੁੰਡਾ ਜਿਹੜਾ ਲੈ ਕੇ ਆਇਆ ਕੁੜੀ ਨੂੰ ਘਰੋਂ।
ਸਤਪਾਲ ਜੀ।